ਲਓ ਜੀ, ਇਹ ਤੁਸੀਂ ਸੋਚੋਗੇ ਵੀ ਇਹ ਕੀ ਕਰਨਾ, ਪਰ ਤੁਹਾਨੂੰ ਪਤਾ ਲੱਗ ਹੀ ਗਿਆ ਕੁੰਡਾ ਸਾਹਮਣੇ ਵੇਖ ਕੇ ਵੀ ਆਪਾਂ ਇੱਥੇ ਕੁੰਡਾ ਕੱਢਣਾ ਵਾ।
ਓਏ ਮੈਂ ਕੀ ਨਾ
ਪੱਕਾ ਹੀ
ਤੇ ਫਿਰ ਆਪਾਂ
ਰਾਜਾ ਕੰਗ ਆਇਆ ਵਾ ਜਿਹਦਾ ਰਗੜਾ ਗਾਣਾ, ਉਹ ਪਰਲੇ ਬੰਨੇ ਵਿਖਾ।
ਰਾਜਾ ਕੰਗ, ਰਾਜਾ ਕੰਗ ਤੇ ਵਿਖਾ ਨੂੰ।
ਉਹ ਜੀ ਉਹ ਨਾ ਮੈਂ ਗਾਲਾਂ ਨਾ ਕੱਢੋ।
ਸਾਲਿਆ ਕਿੱਥੇ ਲਾਤੀ ਊ?
ਤੇ ਦੂਜਾ ਚਲੋ ਬਸ ਕਰ ਜਾ, ਕੁੰਡਾ ਬਾਈ ਪੁੱਟਣਾ ਨਹੀਂ।
ਓਏ ਸਾਰਿਆਂ ਨੂੰ ਮੈਂਸ਼ਨ ਕਰਦੇ ਆਪਾਂ ਸ਼ਰੀਕ ਸਾੜੀ ਅੱਜ।
ਉਹ ਕਿਹੜਾ ਤੇਰਾ ਵੀ ਸ਼ਰੀਕ ਹੈਗਾ ਕੋਈ?
ਹੈਗਾ
ਆਹੋ, ਇਹਦੀ
ਰਾਜਾ ਕੰਗ ਦਾ
ਹੈਗਾ ਬਾਊ।
ਤੇਰਾ ਬਲੱਡ ਦਾ ਗਰੁੱਪ ਨਹੀਂ ਜਾਪਦਾ ਹੈਗਾ।
ਓਏ ਉਹ ਮੇਜ਼ ਲੈ ਦੇ।
ਉਹ ਬਸ ਕਰ ਜਾ ਬਸ,
ਮਣੀ ਵੇਲਾ ਕਰਾਈ ਮੇਰੇ ਨਾਲ,
ਭਰਾਵਾ, ਕੁੰਡਾ ਥੱਲੇ ਜਾਊਗਾ ਤੇ ਫੇਰ ਹੀ ਆ।
ਸਾਡਾ ਕੰਮ ਹੈ ਇੱਧਰ।
ਵੇਲਾ ਕਰਾ ਦੇ ਵੀਰ ਬਣ ਕੇ। ਆ ਫੜੀ ਕਰਨੀ
ਤੂੰ ਗੁਰੂਆ ਰਾਤ ਪਾ ਦੇਣੀ
ਡੰਡਾ ਨਾ ਵੇਖੇ ਬਾਬੇ ਦੂਜੇ ਦਾ ਵਾ,
ਛਪੈਦੇ ਦਾ ਬਣਾਇਆ ਜੀ।
ਬਾਜੇ ਨੂੰ ਮੈਂ ਕਿਹਾ ਕੱਲ ਆਖਿਆ
ਬਾਜੇ ਦਾ ਵਾ ਨਵਾਂ
ਆ ਕਰਾਈ
ਬਾਜੇ ਮਾ,
ਬਣਾਇਆ।
ਮਣੀ,
ਓਏ ਬਾਜੇ ਮਾ ਆਪਾਂ ਨਹੀਂ ਨਹੀਂ
ਹੈ। ਉਹ ਨਾ ਨਾ, ਉਹੋ ਜਿਹੀ ਗੱਲ ਕੋਈ ਨਹੀਂ ਕਰਨੀ। ਬਸ ਰਮਾਨ ਆਪ ਮੈਂ ਵੀਡੀਓ ਬਣਾਉਂਦਾ ਵਾ।
ਨਹੀਂ, ਉਹ ਤਾਂ ਮੈਂ ਗੱਲ ਦੱਸਣ ਦਿਆਂ। ਬਾਜੇ ਨੂੰ ਮੈਂ ਕਿਹਾ ਆਪਾਂ ਦੇਖ ਲਾਈਏ ਤੇ ਵੋਟਾਂ ਕੱਢੀਏ।
ਉਹ ਮਣੀ ਕਰਾ ਦੇ।
ਕੀ ਕਰਾਂ
ਬਾਜਾ ਐ ਤੇਰਾ ਦਾ ਰਾਤ ਪੀ ਕੇ ਤੇ ਉਹ ਤੁਰੇ ਫਿਰੀਏ ਕੁੱਤਿਆਂ ਵਾਂਗੂ।
ਇਹਨੂੰ ਕਾਹਦੇ ਲਈ ਖੜਨਾ?
ਚੱਲ ਗਾ ਕਰ ਗਾ ਕਰ ਗਾ ਭਰਾਵਾ, ਐਡਾ ਹੀ ਟੋਆ ਪੁੱਟ ਦੇਣਾ ਸੀ। ਇੱਕ ਮਿੰਟ ਦੀ ਵੀਡੀਓ ਟੋਆ ਹੀ ਮਸਾਂ ਪੁੱਟਿਆ ਤੂੰ, ਫੇਰ ਤੂੰ ਖਸਖਾਸ ਬਣਾਤੀ ਏ।
ਜਾ
ਇੱਥੇ ਕਰਾਉਣੀ ਆ।
ਬੜੀ ਲੱਕੜ ਦੀ ਭਾਰੀ ਜਿਹੜੀ ਲੈ ਲਈ ਚੁੱਕ ਕੇ ਜਾਇਆ ਕਰਾਂਗੇ।
ਕਰੋ ਕਰੋ ਮੁੰਡਿਓ, ਰੰਗ ਫੇਰ ਦਿਓ। ਬਾਅਦ ਚ ਅਗਲਾ ਰਗੜਾ ਆਪਾਂ ਇਹਦੇ ਥੱਲੇ ਲਾਉਣਾ, ਆਪਾਂ ਲੈਂਟਰ ਪਾ ਕੇ।
ਬਾਬਾ ਇੱਥੇ ਵੀ ਰੰਗ ਕਰਨਾ ਈ।
ਰੱਖ ਹੁਣ।
ਹੱਥ ਧੋ ਲਈ ਹੁਣ।
ਬਾਬਾ ਬਾਬਾ ਸ਼ਹੀਦ
ਤੂੰ ਬਈ
ਹਾਂ ਹਾਂ ਕੋਈ ਨਹੀਂ, ਕਰ ਦਾਂਗੇ।
ਇਹਨੂੰ ਵੀ ਰੰਗ ਕਰਨਾ।
ਉਹ ਵੇਖ ਲਾ, ਪੱਧਰ ਨਹੀਂ ਹੋਇਆ ਸਿੱਧਾ।
ਪੇਂਟਰ ਚੜਿਆ ਉੱਤੇ ਆਪਣਾ। ਪੱਧਰ ਨਹੀਂ, ਮਿੱਟੀ ਪਾ ਦੇ ਆਲੇ ਦੁਆਲੇ, ਆਲੇ ਦੁਆਲੇ ਮਿੱਟੀ ਪਾ ਹੱਥ ਨਾਲ। ਉਹ ਪਰਲੇ ਪਾਸੇ ਪਾ, ਫਿਰ ਫੇਰ ਆਖੀ ਜੇ ਲੱਗਿਆ ਤੇ ਚੱਲ ਉਧਰਲੇ ਪਾਸੇ ਪਾ, ਇੱਧਰ ਨੂੰ ਮਿੱਟੀ ਲੈ, ਤਾਂ ਨੂੰ
ਬਹੁਤ ਸਿਆਣਾ ਹੈਗਾ ਤੂੰ,
ਰਗੜਦਾ ਦੇ ਲੱਤ ਨੂੰ ਲਾ ਕੇ ਤੇ ਟਰਫਾਮ ਕਿੱਥੋਂ ਮਰੂਗਾ।
ਲੈ, ਤਾਂ ਨੂੰ ਲੈ ਮਿੱਟੀ
ਬੜਾ ਸਿਆਣਾ ਤੂੰ। ਘਰੇ ਪਤਾ ਨਹੀਂ ਤੇਰੀ ਕਿਉਂ ਨਹੀਂ ਵੜਤਾ,
ਵਿੱਚ ਨਾ ਪਾਲੀ।
ਆਹੋ
ਘਰੇ
ਇਹਦਾ ਮਿੱਟੀ ਬੁੱਕ ਭਰ ਕੇ ਦੇ ਵਿੱਚ ਸੁੱਟ ਲੈ।
ਘਰੇ ਪਤਾ ਨਹੀਂ ਤੇਰੀ ਕਿਉਂ ਨਹੀਂ ਏਡੀ ਵੜਤਾ।
ਚੱਲ ਕੋਈ ਨਹੀਂ, ਕਰ ਕਰ। ਇਹ ਆਪਾਂ ਲਾਈ ਆ ਰੈੱਡ ਭਿੰਡੀ। ਇਹ ਕਾਦੂ ਜੜੇ ਹੈ, ਇਹ ਆਪਣਾ ਕਾਂਟੇ ਵਾਲਾ ਗੱਭਰੂ।
ਹੂੰ ਕਾਂਟੇ ਵਾਲਾ ਨਹੀਂ, ਕਾਂਟੇ ਵਾਲਾ ਗੱਭਰੂ
ਐਕਚੁਅਲੀ ਹੈਂਡ ਵਾਸ਼ ਕਰ ਆਉਂਦਾ। ਅੱਜ ਜੰਮੂ ਦਾ ਤੋੜੇ ਇਹਨੇ
ਇਹ ਤੋੜ ਕੇ ਵਾਲੀ ਉਹਦੀ
ਇਧਰ ਆ ਮਣੀ, ਆ ਫੜ, ਆ ਫੜ।
ਵੀਡੀਓ ਬਣਾਵਾਂ।
ਆਹੋ ਵੀਡੀਓ ਤੈਨੂੰ ਹੋਰ ਮੈਂ ਕੀ ਕਹਿਣ ਲੱਗਾ, ਮੇਰੇ ਨਾ ਮੂੰਹ ਆਵੇ ਵਿੱਚ, ਥੱਲੇ ਰੱਖ ਇਹਨੂੰ।
ਅੱਛਾ,
ਆਵੇ ਸਾਡੀ
ਤੇ
ਉਹ ਡੰਡਾ ਤੇ ਰੱਖੋ ਵਿੱਚ ਇਹਦੇ।
ਉਹ ਰੱਖਦੇ ਪਹਿਲਾਂ ਸਮਾਨ ਪਾਈ ਦਿੰਦਾ ਵਾ।
ਵਾਹਿਗੁਰੂ ਬਾਬਾ ਆਪ ਲਿਖ ਕੇ ਪਾਇਆ ਇੱਥੇ ਆ ਵਾਹਿਗੁਰੂ
ਕੀ ਆਹੋ ਤੇ
ਖੁੱਲਦਾ ਕਿਧਰੋਂ ਜੁਗਾੜ ਜਿਹਾ।
ਕਲਾਕ੍ਰਿਤੀ ਬੜੀ ਏ। ਹੋਇਆ ਇੱਕ ਮਿੰਟ, ਇਹਨੂੰ ਸਮਾਨ ਪਾ ਲੈਂਦੇ।
ਹੈਲੋ ਹੈਲੋ
ਇਹ ਆਪਣੇ ਗੁਲਾਬ ਤੇ ਲੌਂਗ ਤੇ ਨਾਲ ਸੌਂਫ ਮਿਕਸ ਗੁਲਾਬ ਸੁਕਾਏ ਆਪਾਂ ਇਸੇ ਕੰਮ ਨੂੰ। ਤੇ ਖਰ ਖਰਵੜੇ ਵੀ ਪਾਤੇ, ਖਰਵੜੇ ਪਹਿਲਾਂ ਪਾਤੇ ਆ।
ਖਰਵੜੇ ਪਾਤੇ
ਆ ਕੀ ਬਿਸਕੁਟ ਜੇ ਪਾਈ ਜਾਂਦਾ ਇਹਦੇ ਵਿੱਚ?
ਪਟੇ ਮੂੰਹ ਤੇਰਾ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ।
ਹੈਂ ਇਹ ਕਿੱਦਾਂ ਹੁੰਦਾ?
ਇਹ ਹੁਣ ਆਪਾਂ ਪਾਉਣਾ ਜੀ ਚਾਂਦੀ ਵਰਕ ਆਪਾਂ ਇਹਦੇ 'ਚ, ਜਿੰਨਾ ਆਪਾਂ ਲਿਆਂਦਾ ਸਾਰਾ ਹੀ ਪਾ ਦੇਣਾ ਅੱਜ।
ਉਹ ਡੰਡਾ ਯਾਰ ਨਿੱਕਾ
ਓਹੋ, ਅੰਗੂਠੇ ਨੂੰ ਚੁੰਬੜ ਗਿਆ।
ਕੰਮ ਦੇ ਉਹਦੇ ਆ ਵਾਪਸ ਆਉਣ ਲੱਗੇ ਆ।
ਤੇ ਸਾਰਾ ਹੀ ਪਾ ਦੇਣਾ ਅੱਜ,
ਸਾਰਾ ਹੀ ਪਾ ਦੇਣਾ ਸੇਵਕ ਨੇ ਅੱਜ।
ਸਾਰੀ ਚਾਂਦੀ ਚਾਂਦੀ ਕਰ ਦੇਣੀ।
ਹਾਂਜੀ, ਜਾਂਦੀ ਚਾਂਦੀ ਜਿਹੜੀ ਚਾਂਦੀ।
ਓਏ
ਓਹੋ ਓਹੋ, ਐਕਸਕਿਊਜ਼ ਮੀ, ਅੰਦਰ ਹੀ ਰਹੋ।
ਹੈਂ?
ਐਕਸਕਿਊਜ਼ ਮੀ।
ਹੋਰ ਉਹ ਲੱਖਾ ਕਹਿਣ ਦੇ ਪੇਂਟ ਦੇ ਕੰਮ ਤੇ ਚੱਲ ਗਏ ਨੇ।
ਆਵੇ ਸਾਡੇ ਇੱਥੇ ਕਰ ਦੋ। ਲੱਖੇ ਨੂੰ ਕਾਹਤੋਂ ਆਵਾਜ਼ਾਂ ਮਾਰਦੇ? ਮੈਨੂੰ ਯਾਦ ਆ ਆ ਕਿਰਕਿਆ ਕਿ ਕੀ ਆ?
ਉਹ ਨਹੀਂ ਨਹੀਂ, ਕਿਰਕਣੀ ਆ।
ਗਿਆਰਾਂ।
ਲਾ ਡੰਡਾ ਫੜਾ।
ਇਹ ਉਹਦੇ ਵਿੱਚੋਂ ਕਿਰਿਆ ਵਾ ਆ ਗੁਲਾਬਾਂ ਚੋਂ।
ਹਾਂ,
ਮੇਲਾ ਵੇਖ ਕੇ ਗਏ।
ਤੇਰਾ ਭਲਾ।
ਡੰਡੇ ਨਾਲ ਡਿੱਗ ਪੈਣ ਲੱਗਾ।
ਚੱਲ ਵੀ ਸ਼ੇਰਾ, ਮੁੰਡੇ ਨਿਆਣੇ ਮੈਂ ਕਿਹਾ ਚਾਂਦੀ ਰਲਾ ਦਈਏ, ਡਾ ਲੈਣੀ ਇਹਨਾਂ ਨੇ।
ਅੱਛਾ,
ਉਹ ਉੱਡਦੀ ਤੇ
ਉਹ
ਠੀਕ ਹੈ ਯਾਰ, ਮੈਂ ਕਰਦਾ।
ਉਹ ਗੱਲ ਹੋ ਗਈ।
ਉਹ ਨਹੀਂ ਆ। ਚਾ ਫੜ, ਹੁਣ ਤੇਰੀ ਵਾਰੀ।
ਕੈਚੇ।
ਚੱਲ ਓਏ।
ਬਾਕੀ ਤੁਹਾਨੂੰ ਛਕਣ ਲੱਗਿਆ ਵੀਡੀਓ ਬਣਾਉਣੇ। ਇੱਕ ਪਾਸੇ ਸ਼ਰਦਾਈ ਰਗੜਨ ਦਾ ਆ, ਇੱਕ ਪਾਸੇ ਰੰਗ ਹੋ ਰਿਹਾ।
ਠੀਕ ਜੇ ਜ਼ਿਆਦਾ ਨਹੀਂ ਮਾਰੇ।
ਗੁਰੂਆ ਵਿੱਚ ਚਿੱਟਾ ਰੰਗ ਸੋਹਣਾ ਲੱਗਦਾ ਹੀ ਗੱਲ ਆ ਓਏ।
ਆਵੇ।